ਦੱਸ ਦੇ ਬਸ, ਤੁਸੀਂ ਦੱਸ ਦੇ ਪੱਕਾ ਬਸ।
ਕੀ ਕੀ ਕਹਿ ਦਈਏ ਹੈ?
ਉਧਰ ਨੂੰ ਹੋ ਕੇ ਦੱਸੋ ਮੈਨੂੰ ਮਾੜਾ ਜਿਹਾ।
ਦੱਸਣ ਨੂੰ ਕੀ ਕੀ?
ਨਹੀਂ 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 ਨਹੀਂ, ਗੱਲ ਦਾ ਫਰਕ ਹੁੰਦਾ ਹੈ।
ਕੰਨ ਪਾਟੇ ਹੋਏ ਬੱਕਰੇ ਮਾਰਦੇ, ਤੂੰ ਵੀ ਮਾਰਦੇ।
ਉਹ ਕਹਿੰਦੇ ਬਸ ਸੰਨੇ ਬੱਚੇ ਦੀ ਲੋੜ ਨਹੀਂ।
ਚਲ ਕੋਈ ਨਾ ਨਾ, ਕੋਈ ਗੱਲ
ਦੇਸੀ ਬੱਕਰੀ ਹੈ, ਕੰਨ ਵੱਡੇ ਹੋਏ ਆ।
ਨਹੀਂ ਯਾਰ, ਫਿਰ ਆਪੇ ਹੀ ਨਹੀਂ ਬਾਈ ਦਿੰਦਾ ਨਹੀਂ ਕੋਈ ਯਾਰ, ਕਿਹੜੀ ਗੱਲ ਹੈ। ਹੁਣ 2 ਰੁਪਏ ਮਾਰੀ ਫਿਰਦੇ ਆਪਾਂ। ਹੁਣ 15 ਦਾ ਖਰੀਦ ਆ, ਕਿਹੜੀ ਗੱਲ ਆ। ਚਲੋ
ਓਏ ਹੁਣ ਮੈਨੂੰ ਵੀ ਪਤਾ ਯਾਰ, ਤੈਨੂੰ ਵੀ ਪਤਾ, ਮੈਂ ਮਾਰੀ ਜਾਂਦਾ ਤੂੰ।
ਹਾਂ, ਫਿਰ ਹੁਣ ਰਾਜੂ ਕੋਈ ਬਣਿਆ ਦਾ ਫਾਇਦਾ ਕੋਈ ਮੱਥਾ ਮਾਰੇ ਦਾ।
ਉਹ ਤਾਂ ਠੀਕ।
ਕਦੇ ਕੰਜਰ ਨੂੰ ਲਿਹਾਜ਼ ਵੀ ਰੱਖਣਾ ਕਰੋ ਮਾੜੀ ਮੋਟੀ। ਅਸੀਂ ਤਾਂ ਕਦੇ ਨਹੀਂ ਤੁਹਾਨੂੰ ਕਿਹਾ, ਉਹ ਵੀ ਕਿਸੇ ਨੂੰ ਦੇ
ਦੇ ਦੇ, ਮੈਂ ਵੀ ਕਰ ਲਾ ਬੋਣੀ।
ਕਰ ਲੈਂਦੇ ਬੋਨੂੰ ਦਾ।
ਦੇ ਦੇ, ਦੇ ਦੇ ਬਾਈ ਇੱਕ ਬੱਕਰੀ ਇਹਨਾਂ ਨੂੰ।
ਦੇ ਫੜ ਕੇ ਲਿਆ ਕੇ ਕੰਨ ਯਾਰ ਦਿਖਾ।
ਦੇਖ ਲੈ, ਦੇਖ ਲੈ, ਕਿਆ ਕਰ
ਇੱਧਰ ਆ ਜਾ ਬੱਬੂ।
ਕੰਨ ਹੈ ਨਹੀਂ ਮੂੰਹ, ਕੰਨ ਲਵਾ ਜਿੰਨੇ ਮੰਗੀ ਉਹਨਾਂ ਨੂੰ ਦੇ ਦੇ।
ਮੈਂ ਕੰਨ ਕਿੱਥੋਂ ਲਵਾ ਦੇ?
ਫੇਰ ਉਹੀ ਤਾਂ ਹੈ, ਇਹ ਨਹੀਂ ਪਤਾ ਹਲਕਾ ਹਲਕੇ ਪਿੱਛੇ ਦੀ ਬੁੱਧੀ
ਅੱਧਾ ਕੰਨ ਮੈਂ ਵੀ ਖਾ ਗਿਆ।
ਕੀ ਕਿਹਾ ਤੁਸੀਂ?
ਬੁੱਧੀ ਹੋਵੇ।
ਤੂੰ ਕੀ ਕਿਹਾ?
ਮੰਨ ਲਾ ਰਸਤਾ ਯਾਰ।
ਉਹਦਾ ਕਹਿੰਦਾ 15 ਦੀ ਤਾਂ ਮੇਰੀ ਖਰੀਦ ਹੈ।
ਮੈਂ ਯਾਰ 14,000 ਰੁਪਏ ਕਿਹਾ, ਘੱਟ ਮੈਂ ਲਾਇਆ ਨਹੀਂ ਹਜੇ। ਰਾਜੂ ਦਾ ਕਹਿੰਦਾ ਸੀ ਯਾਰ ਇੰਨੇ ਵਾਲੀ ਹੈ ਨਹੀਂ, ਇੰਨੇ ਵਾਲੀ ਹੈ ਨਹੀਂ।
ਨਹੀਂ, ਖਰੀਦ ਤਾਂ ਹੀ ਆ ਜੀ।
ਰਾਜੂ ਦਾ ਕਹਿੰਦਾ ਸੀ, ਮੈਂ ਤਾਂ ਕਿਹਾ, ਮੈਂ ਕਿਹਾ ਯਾਰ ਠੀਕ ਆ ਵੀ ਯਾਰ ਇੰਨੇ ਕੁ ਦੀ ਤਾਂ, ਮੈਂ ਕਿਹਾ ਇਦੂ ਘੱਟ ਤਾਂ ਲਾਉਂਦੇ ਉਹਨੂੰ ਵੀ ਸੰਗ ਆਊਗੀ।
ਠੀਕ ਹੈ ਰਾਜੂ।
ਮੈਂ ਕਿਹਾ ਠੀਕ ਆ ਐਵੇਂ, ਮੈਂ ਕਿਹਾ ਤਾਂ ਉਹਦਾ ਮੈਨੂੰ ਮੈਂ ਕਿਹਾ ਪਤਾ ਵੀ ਡਬਲ ਮੰਗਦਾ ਹੁੰਦਾ ਹੈਗਾ। ਜੇ ਉਹਨੇ 26 ਮੰਗਿਆ, ਮੈਂ ਆਪਣਾ ਹੱਕ ਤਾਂ ਵੈਸੇ 13 ਦਾ ਹੀ ਆ, ਚੱਲ ਫਿਰ ਵੀ 1000 ਰੁਪਏ ਤੋਂ ਵਧਾ ਕੇ ਲਾ।
ਬੱਚਾ ਛੱਡਤਾ ਵੀ ਬੱਚਾ ਤਾਂ ਆਪਦਾ ਰੱਖੇ ਲਓ ਤੁਸੀਂ, ਇਹ ਵੇਚ ਪੂਚ ਲਿਓ ਬੱਚਾ ਤਾਂ ਆਪਦਾ, ਕੋਈ ਬੱਚਾ ਨਹੀਂ ਲਿਜਾਣਾ।
ਬੱਚਾ ਨਹੀਂ, ਬੱਚਾ ਛੱਡਤਾ ਬੱਚੇ ਲੈਣੇ।
ਲਈਆਂ ਦਾ ਜੀ ਬੱਬੂ ਤੋਂ ਸੀਗਾ।
ਮੈਂ ਤਾਂ ਯਾਰ ਤੁਹਾਡੇ ਨਾਲ ਜਦਾਈ ਨਹੀਂ ਕਰਦਾ ਹੁਣ, ਕੱਲੀ ਤਾਂ ਲਈ ਨਹੀਂ ਹੋਣੀ, ਠੀਕ ਆ।
ਨਹੀਂ ਐ ਨਹੀਂ, ਅਸੀਂ ਤੇ ਜਾਈ ਵਾਲੀ ਤੁਹਾਨੂੰ ਸੱਚੀ ਗੱਲ ਆ।
ਇਹਦੇ ਚ
ਨਹੀਂ ਲੱਗ ਵਿੱਚ ਨਰਮ ਆ ਵੀ ਆ ਪੱਟ ਵੀ ਵਿੱਚ ਹੀ ਆਕੜੀ ਲਈਆਂ ਦਾ
ਆ ਜਾਓ ਲੈ ਬਈ, ਆ ਜਾਓ ਜੀ।
ਚੰਗੀਆਂ ਨਹੀਂ ਆ
ਤਾਂ ਲਈਆਂ ਦਾ 12 13 ਸੀਗੀਆਂ।
ਫੇਰ ਉਹੀ ਤਾਂ ਹੈ ਫਿਰ
ਯਾਰ ਦਾਣੇ ਦੂਣੇ ਮੁੱਠੀ ਪਾਊ ਸ਼ਾਮ ਨੂੰ ਤਾਂ ਤੜਕੀ ਨੂੰ ਉਤਰਿਆ ਕਰੂਗੀ ਇਹ।
ਇਹਦੇ ਸਭ ਤੋਂ ਜੇ ਸਾਰੀਆਂ ਚੋਂ ਨਰਮ ਤਾਂ ਆਹੀ ਆ, ਇਸ ਤੋਂ ਵੀ
ਬਿਨਾਂ ਖਾਦੇ ਦੁੱਧ ਨਹੀਂ ਦੇਣਾ ਇਹਨੇ। ਦਾਣੇ ਦੀ ਮੁੱਠੀ ਸ਼ਾਮ ਨੂੰ ਭਾਲੂਗੀ ਜਿਉਂ ਜੂ।
ਦੁੱਧ ਦਊ। ਨਹੀਂ, ਦੁੱਧ ਤਾਂ ਦਊਗੀ, ਦੁੱਧ ਵਾਲੇ ਬੱਚਾ
ਪੱਤੇ ਪੁੱਤੇ ਪਾ, ਫਿਰ ਦੁੱਧ ਉਤਰੀ ਜਾਊ। ਮੱਛਰ ਤੋਂ ਬਚਾ ਕੇ ਰੱਖੇ ਮਾੜੀ ਜੀ, ਦੱਸ ਦੇਣਾ। ਕਿਉਂ ਮੈਂ ਵੀ ਦੇ ਦੇ।
ਠੀਕ ਆ।
ਹੋਰ
ਉਹ 14.5 ਦੀ ਦੇਣੀ ਹੈ।
17,000 ਤੁਹਾਡੇ ਖਾਤਰ ਆ ਬਸ। ਬਸ ਲੈ ਜਾ ਫੜ ਕੇ ਬਸ।
ਯਾਰ ਛੱਡ ਦੇ ਹੁਣ 17 ਦੀ
ਉਹ ਕਹਿ ਕੇ ਲੈਣੇ ਆਪਾਂ, ਕਿਹੜੀ ਗੱਲ, 2000 ਰੁਪਏ ਬਸ। ਬਸ ਉਹ ਵੀ ਤੁਹਾਨੂੰ ਕੋਈ ਲੈ ਜਾਣਗੇ।
ਕਰਦੇ ਆ ਡਾਕਟਰ ਸਾਹਿਬ ਕੁਛ।
ਤੇਰੀ ਮਰਜ਼ੀ।
ਜਾਂ 16 ਦੀ ਹੋ ਗਈ ਮੈਂ ਵੀ। ਫੜ ਸਰਦਾਰ ਜੀ ਕੰਨ ਲੈ ਜਾ ਚੱਕ ਆ, ਬਹੁਤੀਆਂ ਗੱਲਾਂ ਨਹੀਂ ਕਰਦੇ।
ਚੱਕ ਚੱਕ ਹੋ ਗਈ, ਚੱਲ
ਫੜ ਸਰਦਾਰਾ, ਲੈ ਨਜ਼ਾਰਾ।
ਫੜ
ਹਾਂ, ਨਿਬੜ ਗਈ ਗੱਲਬਾਤ।
ਨਾ ਨਾ ਜੀ।
ਹੁਣ ਖਰੀ ਐ, ਖੋਟੀ ਐ, ਤੇਰੀ ਐ, ਜੋ ਮਰਜੀ।
ਆ ਮਾਰ ਲਓ 14 ਮਾਰ ਹੁਣ ਧਾਰਾਂ ਮਾਰ ਲਓ, ਠੀਕ ਹੈ ਜੀ।
ਤੇਰੀ ਕਿਸਮਤ ਦਾ ਪਾਈਆ ਦੇਵੇ, ਅੱਧ ਪਾ ਦੇਵੇ। ਤੇਰੀ ਕਿਸਮਤ ਦਾ ਪਾਈਆ ਦੇਵੇ, ਅੱਧਾ ਕਿਲੋ ਦੇਵੇ।
ਆਹ ਹੁਣ ਜਿਹੜੀਆਂ ਦੰਦੀਆਂ ਝੜ ਗਈਆਂ ਜੀ ਤਾਂ ਉਹ
ਧਾਰਾਂ ਮਾਰ ਕੇ ਦੇਖੀਏ ਜੀ ਹੁਣ।
ਹੈ
ਹੈ
ਕੌਣ ਆ ਜਾਂਦੇ ਜਿੰਨੇ
ਮਾਰ ਲਾ ਧਾਰਾਂ ਮਾਰ।
ਧਾਰਾਂ ਮਾਰੀਏ ਸਰਦਾਰ ਜੀ, ਇੱਧਰ ਦੀ ਝਾਕ ਫੜੀ ਮੋਈ ਜੀ ਬੱਕਰੀ ਇਹ ਫੜੀ ਬਾਈ।
ਮਾੜੇ ਮੋਟੇ
ਆ ਦੇਖੋ ਜੀ ਰਾਓ ਇਹ ਲੈ।
ਕੋਈ ਚੱਕਰ ਨਹੀਂ।
ਲਾ ਦਿਆਂ ਝੋਲਾ ਜੀ। ਹਾਂ, ਅੱਗੇ ਤੁਹਾਡੀ ਕਿਸਮਤ ਹੈ ਹੁਣ ਭਾਈ, ਮਾੜੀ ਚੰਗੀ ਚੱਕੋ ਭਾਈ।
ਪਨੀਰ
ਬੱਚਾ ਹੈਗਾ, ਬੱਚਾ ਰੱਖ ਲੈਣਾ, ਬੱਚਾ ਲੈਣਾ ਨਹੀਂ।
ਕੋਈ ਇੰਨੇ ਚ ਮਹਿੰਗੀ ਨਹੀਂ।
2000 ਦਾ ਤੁਹਾਨੂੰ ਬੱਚਾ ਹੀ ਫ੍ਰੀ ਛੱਡਣਾ।
ਮੈਂ ਲੈਣਾ ਲੈਣਾ 2000 ਤਾਂ ਲੈ ਜਾਓ ਜੀ।
ਨਾ, ਅਸੀਂ ਤਾਂ ਨਹੀਂ ਲੈਂਦੇ, ਤੈਨੂੰ ਛੱਡਤਾ ਵੀ ਤੈਨੂੰ ਨਫਾ ਹੋਣਾ ਚਾਹੀਦਾ।
ਹਾਂ, ਸਹੀ ਗੱਲ ਹੈ।
ਨਾ ਨਾ, ਲਿਜਾਣਾ ਤੁਸੀਂ ਲੈ ਜਾਓ ਜੀ, ਕੋਈ ਗੱਲ ਨਹੀਂ। 2000 ਹੋਰ ਦੇ ਦਿਓ, ਬੱਚਾ ਤਾਂ ਕਹਿੰਦਾ ਤੁਹਾਡੀ ਕੋਈ ਟਾਉਂਦਾ ਨਹੀਂ ਗੱਲ।
ਆਇਆ ਤੂੰ ਕਹੇ ਯਾਰ 2000 ਮੰਗ ਕੇ ਲੈਣਾ, ਮੈਂ ਫਿਰ ਤੇਰਾ ਹੱਕ ਹੀ ਹੈ ਬੱਚਾ ਵਿੱਚ ਲੈਣ ਦਾ, ਜੋ ਤੂੰ ਨਫਾ ਹੀ ਮੰਗ ਕੇ ਲੈਣਾ ਹੈਗਾ, ਇਹ ਮਰੀ ਜਾਂਦਾ।
ਨਾ ਤਾਂ ਛੱਡਿਆ ਪਹਿਲੇ ਮੈਂ ਤੈਨੂੰ ਉੱਥੇ ਦਿਖਾਇਆ ਸੀਗਾ। ਆ ਦਿਖਾ ਦੇ ਬੱਚਾ।
ਚੱਲ ਕੀ ਨਹੀਂ, ਬੱਚਾ ਬੱਚਾ ਤਾਂ ਨਹੀਂ ਲੈ ਕੇ ਜਾਣਾ ਕੁਛ ਨਹੀਂ।
ਨਹੀਂ ਨਹੀਂ, ਉਹ ਬਾਈ ਲੈਂਦਾ ਉਹ।
ਬਾਬਾ ਜੀ, ਇਹ ਲਿਆਣਾ 1000 ਰੁਪਿਆ ਹੋਰ ਦੇ ਦਿਓ ਬੱਚੇ ਦਾ, ਬਾਬੇ ਛੱਡੋ।
ਆ ਕੀ ਕੀ ਕਰਾਉਣਾ ਇਹਨਾਂ ਨੇ ਯਾਰ,
ਬੱਕਰਾ ਹੀ ਆ।
ਕੋਈ ਮਰਜ਼ੀ ਹੋਵੇ ਯਾਰ, ਜਦੋਂ ਬੱਕਰਾ ਹੋਵੇ ਬੱਕਰਾ ਲੈਣਾ ਹੀ ਨਹੀਂ ਯਾਰ।
ਬੱਕਰਾ। ਚਲੋ ਤਾਂ ਮੈਂ ਵੀ ਤੂੰ ਹੀ ਰੱਖ ਲੈ ਹੁਣ, ਹੋਰ ਥੱਲੇ ਪਾਲ ਲਈ ਚੰਗਾ ਕੇ।
ਇਹ ਫੜ ਕੇ ਫੜ ਕੇ ਕਿੱਥੋਂ ਚੜਾਈ ਜਾਣਗੇ ਯਾਰ।
ਹਾਂ।